ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਰਵਾਏ ਗਏ ਕਿਸਾਨ ਮੇਲੇ ਵਿੱਚ ਸੂਬਾ ਪੱਧਰੀ ਪਹਿਲਾ ਇਨਾਮ ਅਮਲੋਹ ਦੇ ਕਿਸਾਨ ਨੂੰ ਦਿੱਤਾ ਗਿਆ ਹੈ, ਜਿਸ ਨੇ ਆਮ ਨਾਲੋਂ 5 ਫੁੱਟ ਲੰਮਾ ਗੰਨਾ ਉਗਾਇਆ ਹੈ। ਦਰਅਸਲ ਕਿਸਾਨ ਚਰਨਜੀਤ ਸਿੰਘ ਵੱਲੋਂ ਪੈਦਾ ਕੀਤੇ ਗਏ ਗੰਨੇ ਦੀ ਲੰਬਾਈ 12 ਫੁੱਟ ਹੈ। ਇਸ ਗੰਨੇ ਨੇ ਹਾਲੇ 2 ਫੁੱਟ ਹੋਰ ਵਧਣਾ ਹੈ, ਜਦਕਿ ਆਮ ਗੰਨੇ ਦੀ ਲੰਬਾਈ 7 ਤੋਂ 8 ਫੁੱਟ ਹੁੰਦੀ ਹੈ। ਇਹ ਗੰਨਾ ਚੰਗਾ ਤੇ ਸਿਹਤਮੰਦ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ 13 ਸਤੰਬਰ ਨੂੰ ਹੋਏ ਫਸਲ ਮੁਕਾਬਲਿਆਂ ਵਿੱਚ ਇਨਾਮ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਚਰਨਜੀਤ ਸਿੰਘ ਇਸ ਗੰਨੇ ਤੋਂ ਆਮ ਕਿਸਾਨਾਂ ਨਾਲੋਂ ਵੱਧ ਝਾੜ ਲੈ ਰਿਹਾ ਹੈ। ਚਰਨਜੀਤ ਸਿੰਘ ਪ੍ਰਤੀ ਏਕੜ ਝਾੜ 600 ਕੁਇੰਟਲ ਲੈ ਰਿਹਾ ਹੈ, ਜਦਕਿ ਆਮ ਕਿਸਾਨ ਦਾ ਝਾੜ 300 ਕੁਇੰਟਲ ਪ੍ਰਤੀ ਏਕੜ ਹੁੰਦਾ ਹੈ।
ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਡਾ ਪਹਿਲਾ ਸਥਾਨ ਪ੍ਰਾਪਤ ਹੋਇਆ ਸਾਨੂੰ ਅਤੇ ਸਾਨੂੰ ਇੰਨੀ ਕੁ ਖੁਸ਼ੀ ਹੋਈ ਹੈ ਵੀ ਜਿਹਦੀ ਅਸੀਂ ਮਤਲਬ ਬਿਆਨ ਨਹੀਂ ਕਰਦੇ। ਹੁਣ ਅੱਗੇ ਤੋਂ ਅਸੀਂ ਇੱਦੋਂ ਵੀ ਵੱਧ ਹੋਰ ਮਿਹਨਤ ਕਰਾਂਗੇ, ਕਿਉਂਕਿ ਸਾਡੇ ਕੰਮ ਦੀ ਜਾਂ ਮਤਲਬ ਸਾਡੇ ਜਿਹੜੇ ਖੇਤੀ ਮਾਹਿਰਾਂ ਨਾਲ ਅਸੀਂ ਮਿਲ ਕੇ ਚੱਲੇ ਵੇ ਹਾਂ ਅਤੇ ਉਹਨਾਂ ਦੀ ਰਾਏ ਨਾਲ ਇੰਨੀ ਹਾਈਟ ਗੰਨੇ ਦੀ ਕਰੀ ਹੈ ਜਾਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਵੀ ਉਹ ਤਾਂ ਸਾਡਾ ਹੁਣ ਕੀਮਤ ਪਈ ਆ ਉਹਦੀ।
ਮੋਗਾ ਲੁਧਿਆਣਾ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਕੈਂਟਰ ਤੇ ਟਰੱਕ ਦੀ ਟੱਕਰ ਕਾਰਨ ਦੋ ਡਰਾਈਵਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 8 ਮੱਝਾਂ ਵੀ ਹਾਦਸੇ 'ਚ ਮਾਰੀਆਂ ਗਈਆਂ। ਇਹ ਹਾਦਸਾ ਸਵੇਰੇ ਕਰੀਬ 4 ਵਜੇ ਵਾਪਰਿਆ। ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ 'ਚ ਪਹੁੰਚਾਇਆ ਗਿਆ ਹੈ।
ਦੋ ਡਰਾਈਵਰਾਂ ਦੀ ਮੌਤ ਹੋਈ ਹੈ, ਟਰੱਕ ਵਾਲੇ ਦੀ ਵੀ ਤੇ ਕੈਂਟਰ ਵਾਲੇ ਦੀ ਵੀ। ਟਰੱਕ ਜਿਹੜਾ ਆਇਆ ਸੀ ਇੱਧਰੋਂ ਬਲਟੋਏ ਤੋਂ ਮੱਝਾਂ ਲੱਦ ਕੇ ਆ ਰਿਹਾ ਸੀ ਤੇ ਜਿਹੜਾ ਕੈਂਟਰ ਵਾਲਾ ਸੀਗਾ ਇਹ ਪਲਾਈ ਲੱਦੀ ਤੇ ਲੋਡ ਸੀ ਤੇ ਟਰੱਕ ਵਾਲੇ ਨੇ ਜਿਹੜਾ ਰੋਂਗ ਸਾਈਡ ਲਿਆ ਕੇ ਇਹਦੇ ਵਿੱਚ ਵੱਜਿਆ ਹੈ। ਟਰੱਕ ਵਾਲੇ ਦੇ ਵਿੱਚ ਜਿਹੜੀਆਂ ਕੁਛ ਮੱਝਾਂ ਸੀਗੀਆਂ, ਕੁਛ ਲਾਹੀਆਂ, ਕੁਛ ਲਾਹ ਰਹੇ ਕ੍ਰੇਨ ਦੀ ਮਦਦ ਨਾਲ, ਜਿਨ੍ਹਾਂ ਵਿੱਚੋਂ ਦੋ ਚਾਰ ਮਰ ਚੁੱਕੀਆਂ।